ਹਾਂਜੀ ਦੋਸਤੋ, ਫਿਲਮ ਆਈ ਆ ਚਮਕੀਲਾ, ਉਹਦਾ ਵਿਰੋਧ ਵੀ ਆ, ਉਹਦੇ ਪੱਖ 'ਚ ਵੀ ਆ, ਪਰ ਆਪਾਂ ਨਾ ਵਿਰੋਧ ਨਾ ਪੱਖ, ਆਪਾਂ ਗੱਲ ਕਰਨੀ ਆਪਣੀ। ਮੈਂ ਗੱਲ ਕਰਨ ਲੱਗਾ 1986, 85, 87, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ। ਸਾਡੇ ਲਾਗੇ ਬੰਨੇ ਕਾਫੀ ਚਮਕੀਲੇ ਅਖਾੜੇ ਲੱਗਦੇ ਹੁੰਦੇ ਸੀ। ਲੋਕੀ ਮੁੰਡੇ ਬੰਕ ਮਾਰ ਕੇ ਜਾਂਦੇ ਹੁੰਦੇ ਸਕੂਲ ਚੋਂ, ਪਰ ਮੈਂ ਸੱਚ ਆ ਕਿ ਮੈਂ ਇੱਕ ਵੀ ਅਖਾੜਾ ਚਮਕੀਲੇ ਦਾ ਬੇਸ਼ੱਕ ਨਹੀਂ ਸੀ ਵੇਖਿਆ। ਦੂਸਰੀ ਗੱਲ, ਆਪਾਂ ਇਹ ਵੀ ਗੱਲ ਸੁਣੀ ਆ ਕਿ ਉਸ ਬੰਦੇ ਨੇ ਖਰੇ 365 ਦਿਨਾਂ ਦੇ ਵਿੱਚ ਓਨੇ ਦਿਨ ਹੀ ਜਿੰਨੇ ਅਖਾੜੇ ਲਾਏ। ਇਹਦਾ ਮਤਲਬ ਲੋਕ ਸੁਣਦੇ ਸੀ ਉਹਨੂੰ। ਗੱਲਾਂ ਦੋਵੇਂ ਆ ਨਾ। ਉਸ ਟਾਈਮ ਵਿਰੋਧ ਵੀ ਸੀਗਾ ਪਰ ਲੋਕ ਸੁਣਦੇ ਵੀ ਸੀ। ਜੇ ਸਭ ਤੋਂ ਵੱਧ ਅਖਾੜੇ ਉਹਦੇ ਲੱਗਦੇ ਸੀਗੇ, ਇਹਦਾ ਮਤਲਬ ਲੋਕ ਉਹਨੂੰ ਸੁਣਦੇ ਸੀਗੇ। ਹੁਣ ਉਹ ਗੰਦਾ ਗਾਉਂਦਾ ਸੀਗਾ, ਚੰਗਾ ਗਾਉਂਦਾ ਸੀਗਾ, ਤੁਹਾਨੂੰ ਵੀ ਪਤਾ, ਤੁਹਾਡੇ ਸਾਹਮਣੇ ਹੈ। ਪਰ ਮੈਂ ਆਪਣੀ ਗੱਲ ਕੀਤੀ ਕਿ ਮੈਂ ਜ਼ਿੰਦਗੀ 'ਚ ਉਹਦਾ ਆਪਣਾ ਅਖਾੜਾ ਬੇਸ਼ੱਕ ਇੱਕ ਵੀ ਨਹੀਂ ਸੀ ਵੇਖਿਆ। ਸਕੂਲੋਂ ਮੁੰਡੇ ਸਾਡੇ ਜਾਂਦੇ ਹੁੰਦੇ ਸੀਗੇ, ਕਲਾਸ ਛੱਡ ਕੇ ਚਲੇ ਜਾਂਦੇ ਹੁੰਦੇ ਸੀ, ਸਾਡੇ ਪਿੰਡੋਂ ਵੀ ਜਾਂਦੇ ਹੁੰਦੇ ਸੀਗੇ। ਪਰ ਗੱਲ ਤਾਂ ਇਹ ਆ ਕਿ ਜੇ ਉਹਦੇ ਸਭ ਤੋਂ ਵੱਧ ਉਸ ਟਾਈਮ ਅਖਾੜੇ ਲੱਗਦੇ ਸੀ, ਇਹਦਾ ਮਤਲਬ ਲੋਕ ਉਹਨੂੰ ਸੁਣਦੇ ਸੀ। ਜੋ ਲੋਕ ਉਹਨੂੰ ਸੁਣਦੇ ਸੀਗੇ, ਇਹ ਤਾਂ ਉਹ ਜਵਾਬ ਦੇ ਸਕਦੇ ਆ ਨਾ ਕਿ ਉਹ ਲੋਕ ਉਹਨੂੰ ਕਿਉਂ ਸੁਣਦੇ ਸੀਗੇ। ਜੇ ਗਲਤ ਸੀਗਾ ਤਾਂ ਕਿਉਂ ਸੁਣਦੇ ਸੀ, ਜੇ ਸਹੀ ਹੈ ਜਾਂ ਤਾਂ ਸੁਣਦੇ ਸੀਗੇ।
ਦੋਸਤੋ, ਐਕਸ ਪੁਲਿਸਮੈਨ ਸੁਖਵਿੰਦਰ ਸਿੰਘ ਨੇ ਚਮਕੀਲੇ ਬਾਰੇ ਖਾਸ ਗੱਲਬਾਤ ਕੀਤੀ ਹੈ ਤੇ ਜੇਕਰ ਤੁਹਾਡੇ ਮਨ ਦੇ ਵਿੱਚ ਵੀ ਚਮਕੀਲੇ ਬਾਰੇ ਕੁਝ ਅਜਿਹੇ ਸ਼ਬਦ ਹੋਣ ਜਿਹੜੇ ਤੁਸੀਂ ਦੱਸਣੇ ਚਾਹੁੰਦੇ ਹੋ, ਕੋਈ ਅਜਿਹੀ ਗੱਲ ਹੋਵੇ ਤਾਂ ਕਮੈਂਟ ਕਰ ਸਕਦੇ ਹੋ। ਤੇ ਉੱਥੇ ਹੀ Unlimited Gyan ਤੇ ਅੱਜ ਸ਼ਾਮੀ ਉਹ ਖਾਸ ਬੰਦਿਆਂ ਦੀਆਂ ਇੰਟਰਵਿਊਜ਼ ਆਉਣ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਚਮਕੀਲੇ ਦਾ ਜਿਗਰੀ ਯਾਰ ਹੈ, ਜਿਨ੍ਹਾਂ ਨੇ ਉਹ ਖੁਲਾਸੇ ਕੀਤੇ ਨੇ ਜਿਹੜੇ ਤੁਸੀਂ ਅੱਜ ਤੱਕ ਸ਼ਾਇਦ ਨਹੀਂ ਜਾਣਦੇ ਹੋਵੋਗੇ ਚਮਕੀਲੇ ਬਾਰੇ। ਤੇ ਉੱਥੇ ਹੀ ਚਮਕੀਲੇ ਦੇ ਨਾਲ ਆਖਰੀ ਉਸ ਦਿਨ ਮੌਜੂਦ, ਜਦੋਂ ਚਮਕੀਲੇ ਦੇ ਗੋਲੀ ਲੱਗੀ, ਉਸ ਸ਼ਖਸ ਨਾਲ ਵੀ ਖਾਸ ਇੰਟਰਵਿਊ ਹੋਈ ਹੈ, ਉਹ ਵੀ ਅੱਜ ਤੁਹਾਨੂੰ Unlimited Gyan ਤੇ ਦੇਖਣ ਨੂੰ ਮਿਲੇਗੀ। ਸੋ Unlimited Gyan ਨੂੰ ਨਵੇਂ ਦੋਸਤ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਆਓ ਦੇਖੋ ਇਹ ਵੀਡੀਓ ਇੱਕ ਵਾਰ ਫਿਰ ਤੋਂ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਹਾਂਜੀ ਦੋਸਤੋ, ਫਿਲਮ ਆਈ ਆ ਚਮਕੀਲਾ, ਉਹਦਾ ਵਿਰੋਧ ਵੀ ਆ, ਉਹਦੇ ਪੱਖ 'ਚ ਵੀ ਆ, ਪਰ ਆਪਾਂ ਨਾ ਵਿਰੋਧ ਨਾ ਪੱਖ, ਆਪਾਂ ਗੱਲ ਕਰਨੀ ਆਪਣੀ। ਮੈਂ ਗੱਲ ਕਰਨ ਲੱਗਾ 1986, 85, 87, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ। ਸਾਡੇ ਲਾਗੇ ਬੰਨੇ ਕਾਫੀ ਚਮਕੀਲੇ ਅਖਾੜੇ ਲੱਗਦੇ ਹੁੰਦੇ ਸੀ। ਲੋਕੀ ਮੁੰਡੇ ਬੰਕ ਮਾਰ ਕੇ ਜਾਂਦੇ ਹੁੰਦੇ ਸਕੂਲ ਚੋਂ, ਪਰ ਮੈਂ ਸੱਚ ਆ ਕਿ ਮੈਂ ਇੱਕ ਵੀ ਅਖਾੜਾ ਚਮਕੀਲੇ ਦਾ ਬੇਸ਼ੱਕ ਨਹੀਂ ਸੀ ਵੇਖਿਆ। ਦੂਸਰੀ ਗੱਲ, ਆਪਾਂ ਇਹ ਵੀ ਗੱਲ ਸੁਣੀ ਆ ਕਿ ਉਸ ਬੰਦੇ ਨੇ ਖਰੇ 365 ਦਿਨਾਂ ਦੇ ਵਿੱਚ ਓਨੇ ਦਿਨ ਹੀ ਜਿੰਨੇ ਅਖਾੜੇ ਲਾਏ। ਇਹਦਾ ਮਤਲਬ ਲੋਕ ਸੁਣਦੇ ਸੀ ਉਹਨੂੰ। ਗੱਲਾਂ ਦੋਵੇਂ ਆ ਨਾ। ਉਸ ਟਾਈਮ ਵਿਰੋਧ ਵੀ ਸੀਗਾ ਪਰ ਲੋਕ ਸੁਣਦੇ ਵੀ ਸੀ। ਜੇ ਸਭ ਤੋਂ ਵੱਧ ਅਖਾੜੇ ਉਹਦੇ ਲੱਗਦੇ ਸੀਗੇ, ਇਹਦਾ ਮਤਲਬ ਲੋਕ ਉਹਨੂੰ ਸੁਣਦੇ ਸੀਗੇ।
ਹੁਣ ਉਹ ਗੰਦਾ ਗਾਉਂਦਾ ਸੀਗਾ, ਚੰਗਾ ਗਾਉਂਦਾ ਸੀਗਾ, ਤੁਹਾਨੂੰ ਵੀ ਪਤਾ, ਤੁਹਾਡੇ ਸਾਹਮਣੇ ਹੈ। ਪਰ ਮੈਂ ਆਪਣੀ ਗੱਲ ਕੀਤੀ ਕਿ ਮੈਂ ਜ਼ਿੰਦਗੀ 'ਚ ਉਹਦਾ ਆਪਣਾ ਅਖਾੜਾ ਬੇਸ਼ੱਕ ਇੱਕ ਵੀ ਨਹੀਂ ਸੀ ਵੇਖਿਆ। ਸਕੂਲੋਂ ਮੁੰਡੇ ਸਾਡੇ ਜਾਂਦੇ ਹੁੰਦੇ ਸੀਗੇ, ਕਲਾਸ ਛੱਡ ਕੇ ਚਲੇ ਜਾਂਦੇ ਹੁੰਦੇ ਸੀ, ਸਾਡੇ ਪਿੰਡੋਂ ਵੀ ਜਾਂਦੇ ਹੁੰਦੇ ਸੀਗੇ। ਪਰ ਗੱਲ ਤਾਂ ਇਹ ਹੈ ਕਿ ਜੇ ਉਹਦੇ ਸਭ ਤੋਂ ਵੱਧ ਉਸ ਟਾਈਮ ਅਖਾੜੇ ਲੱਗਦੇ ਸੀ, ਇਹਦਾ ਮਤਲਬ ਲੋਕ ਉਹਨੂੰ ਸੁਣਦੇ ਸੀ। ਜੋ ਲੋਕ ਉਹਨੂੰ ਸੁਣਦੇ ਸੀਗੇ, ਇਹ ਤਾਂ ਉਹ ਜਵਾਬ ਦੇ ਸਕਦੇ ਆ ਨਾ ਕਿ ਉਹ ਲੋਕ ਉਹਨੂੰ ਕਿਉਂ ਸੁਣਦੇ ਸੀਗੇ। ਜੇ ਗਲਤ ਸੀਗਾ ਤਾਂ ਕਿਉਂ ਸੁਣਦੇ ਸੀ, ਜੇ ਸਹੀ ਹੈ ਜਾਂ ਤਾਂ ਸੁਣਦੇ ਸੀਗੇ।